ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਸਕੋਹਪੁਰ ਦੀ ਹਦੂਦ ਅੰਦਰ ਇੱਕ ਬਹੁਤ ਸਾਲ ਪੁਰਾਣੇ ਟੁੱਟ ਕੇ ਡਿੱਗਣ ਵਾਲੇ ਬੋਹੜ ਦੇ ਦਰਖਤ ਨੂੰ ਪਿੰਡ ਸਕੋਹਪੁਰ ਵਾਸੀਆਂ ਅਤੇ ਸਕੂਲ ਸਟਾਫ ਵੱਲੋਂ ਇਸ ਰੁੱਖ ਨੂੰ ਕੱਟਣ ਦੀ ਗੁਹਾਰ ਲਗਾਈ ਹੈ। ਇਸ ਮੌਕੇ ਸਾਬਕਾ ਸਰਪੰਚ ਬਲਵੰਤ ਸਿੰਘ ਅਤੇ ਸਾਬਕਾ ਪੰਚ ਸਤਨਾਮ ਸਿੰਘ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਬੋਹੜ ਦਾ ਦਰਖਤ ਬਹੁਤ ਸਾਲ ਪੁਰਾਣਾ ਦਰਖਤ ਹੈ ਅਤੇ ਹੁਣ ਇਹ ਬੁਰੀ ਤਰ੍ਹਾਂ ਸੁੱਕ ਚੁੱਕਾ ਹੈ ਅਤੇ ਇਸ ਦੀਆਂ ਜੜ੍ਹਾਂ ਵਿੱਚ ਸਿਉਂਕ ਲੱਗ ਚੁੱਕੀ ਹੈ, ਜਿਸ ਕਾਰਨ ਜਦੋਂ ਹਨੇਰੀ ਜਾਂ ਤੇਜ਼ ਹਵਾ ਵਗਦੀ ਹੈ ਤਾਂ ਭਿਆਨਕ ਹਾਦਸਾ ਵਾਪਰਨ ਦੇ ਆਸਾਰ ਬਣੇ ਰਹਿੰਦੇ ਹਨ, ਕਿਉਂਕਿ ਇਸ ਸਕੂਲ ਵਿੱਚ ਸਟਾਫ ਦੇ ਨਾਲ ਨਾਲ ਛੋਟੇ ਛੋਟੇ ਬੱਚੇ ਵੀ ਪੜ੍ਹਨ ਆਉਂਦੇ ਹਨ ਅਤੇ ਸੁੱਕੇ ਦਰਖਤ ਦਾ ਕੋਈ ਭਰੋਸਾ ਨਹੀਂ ਕਦੋਂ ਕਿਸ ਦੀ ਜਾਨ ਦਾ ਵੈਰੀ ਬਣ ਜਾਵੇ। ਇਸ ਮੌਕੇ ਸਕੂਲ ਸਟਾਫ ਚੋਂ ਮਾਸਟਰ ਦਵਿੰਦਰ ਸਿੰਘ ਹੋਰਾਂ ਦੱਸਿਆ ਕਿ ਲਗਭਗ ਪਿਛਲੇ ਸਾਲ ਲਿਖਤੀ ਅਪੀਲ ਵੀ ਮੌਜੂਦਾ ਪੰਚਾਇਤ ਨੂੰ ਕੀਤੀ ਸੀ ਅਤੇ ਹਾਲੇ ਤੱਕ ਪੰਚਾਇਤ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ, ਜਿਸ ਕਾਰਨ ਹਰ ਵਕਤ ਉਹਨਾਂ ਸਿਰ 'ਤੇ ਮੌਤ ਦਾ ਸਾਇਆ ਮੰਡਰਾ ਰਿਹਾ ਹੈ। ਇਸ ਮੌਕੇ ਹੋਰ ਵੀ ਪਿੰਡ ਵਾਸੀਆਂ ਵੱਲੋਂ ਇਸ ਖਸਤਾ ਹਾਲਤ ਵਿੱਚ ਜੜ੍ਹਾਂ ਸੁੱਕ ਚੁੱਕੇ ਦਰਖਤ ਨੂੰ ਕੱਟਣ ਦੀ ਅਪੀਲ ਕੀਤੀ ਹੈ ਤਾਂ ਜੋ ਭਿਆਨਕ ਹਾਦਸੇ ਤੋਂ ਬਚਿਆ ਜਾ ਸਕੇ। ਇਸ ਮੌਕੇ ਰੇਸ਼ਮ ਸਿੰਘ, ਸਰਜੀਤ ਸਿੰਘ, ਗੁਰਦੀਪ ਸਿੰਘ, ਸ਼ਿੰਗਾਰਾ ਸਿੰਘ, ਮਨਪ੍ਰੀਤ ਸਿੰਘ ਤੋਂ ਇਲਾਵਾ ਕਸ਼ਮੀਰ ਸਿੰਘ ਡਾਕਟਰ ਆਦਿ ਮੌਕੇ ਤੇ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਚੈਨਲ Eagle Eyes24। ਸਾਡਾ ਚੈਨਲ ਦੇਖਣ ਲਈ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ ਅਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਹਾਂਜੀ ਮਾਸਟਰ ਜੀ।
ਮੇਰਾ ਨਾਮ ਦਵਿੰਦਰ ਸਿੰਘ ਹੈ। ਮੈਂ ਸਰਕਾਰੀ ਪ੍ਰਾਇਮਰੀ ਸਕੂਲ ਸਕੋਹਪੁਰ ਦੇ ਵਿੱਚ ਸੇਵਾ ਨਿਭਾ ਰਿਹਾ ਹਾਂ। ਇਸ ਸਕੂਲ ਦੇ ਵਿੱਚ ਇੱਕ ਪੁਰਾਣਾ ਪਿੱਪਲ ਦਾ ਦਰਖਤ ਹੈ ਜੋ ਕਿ ਬਿਲਕੁਲ ਹੀ ਸੁੱਕ ਚੁੱਕਾ ਹੈ ਔਰ ਜਦੋਂ ਤੇਜ਼ ਹਵਾ ਚੱਲਦੀ ਹੈ ਤਾਂ ਇਸ ਦੀਆਂ ਟਹਿਣੀਆਂ ਟੁੱਟ ਕੇ ਡਿੱਗਦੀਆਂ ਹਨ। ਇਸ ਲਈ ਸਾਰੀ ਪੰਚਾਇਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਨੂੰ ਜਲਦ ਹੀ ਕਟਵਾ ਦਿੱਤਾ ਜਾਵੇ ਤਾਂ ਕਿ ਬੱਚਿਆਂ ਦਾ ਕੋਈ ਵੀ ਨੁਕਸਾਨ ਹੋਣ ਤੋਂ ਬਚਿਆ ਜਾ ਸਕੇ।
ਆਪਾਂ ਕੋਈ ਲਿਖਤੀ ਰੂਪ ਦੇ ਵਿੱਚ?
ਪਹਿਲਾਂ ਵੀ ਪੰਚਾਇਤ ਨੂੰ ਲਿਖਤੀ ਰੂਪ ਦੇ ਵਿੱਚ ਬੇਨਤੀ ਕੀਤੀ ਗਈ ਸੀ ਔਰ ਇਸ ਨੂੰ ਕਟਵਾਉਣ ਦੇ ਲਈ ਕਿਹਾ ਗਿਆ ਸੀ।
ਤੇ ਕੀ ਬੋਲੇ ਸਰਪੰਚ ਸਾਹਿਬ, ਪੰਚਾਇਤ ਕੀ ਬੋਲੇ?
ਉਸ ਵੇਲੇ ਵੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਉਸ ਉੱਤੇ ਕਾਰਵਾਈ ਕਰਾਂਗੇ।
ਕਿੰਨਾ ਸਮਾਂ ਪਹਿਲਾਂ ਦੀ ਗੱਲ ਹੈ ਜੀ?
ਇਹ ਪਿਛਲੇ ਸਾਲ ਦੀ ਗੱਲ ਹੈ ਜੀ, ਉਸ ਵੇਲੇ ਲਿਖ ਕੇ ਦਿੱਤਾ ਹੈ।
ਪਿਛਲੇ ਸਾਲ ਦੀ ਗੱਲ ਹੈ ਜੀ, ਅਜੇ ਤੱਕ ਮੈਨੂੰ ਪੱਟ ਨਹੀਂ ਹੋਇਆ।
ਹਾਂਜੀ। ਹਾਂਜੀ।
ਠੀਕ ਹੈ ਜੀ। ਹਾਂਜੀ ਸਰ ਜੀ।
ਹਾਂਜੀ, ਮੇਰਾ ਨਾਮ ਰੇਸ਼ਮ ਸਿੰਘ ਹੈ ਜੀ, ਪਿੰਡ ਸਕੋਹਪੁਰ ਤੋਂ।
ਜੀ ਜੀ।
ਤੇ ਸਾਡੇ ਪਿੰਡ ਦੇ ਪ੍ਰਾਇਮਰੀ ਸਕੂਲ ਚ ਪਿੱਪਲ ਹੈ, ਬਹੁਤ ਸੁ- ਦੇਰ ਦਾ ਪੁਰਾਣਾ, ਹੁਣ ਸੁੱਕਾ ਪਿਆ ਨਾ।
ਜੀ।
ਪੰਚਾਇਤ ਨੂੰ ਵੀ ਕਈ ਵਾਰ ਬੇਨਤੀ ਕਰ ਚੁੱਕੇ ਆ, ਕੋਈ ਨਹੀਂ ਐਕਸ਼ਨ ਲੈ ਰਹੇ।
ਜੀ
ਤੇ ਹੁਣ ਇਹਨੂੰ ਪਟਾਇਆ ਜਾਵੇ, ਜੇ ਕਿਤੇ ਟੁੱਟ ਕੇ ਕੋਈ ਨਿਆਣੇ ਦੇ ਸੱਟ ਲੱਗੇ, ਮਰ ਵੀ ਸਕਦਾ ਜੀ, ਇਹ ਜਾਨੀ ਨੁਕਸਾਨ ਹੋ ਸਕਦਾ ਨਿਆਣੇ ਦਾ।
ਜੀ ਜੀ।
ਬਹੁਤ ਹਿਲਦਾ, ਹਵਾ ਹਨੇਰੀ 'ਚ ਤਾਂ ਬਹੁਤ ਹਿਲਦਾ ਹੈ।
Thank you sir. ਹਾਂਜੀ ਸਰ।
ਮੇਰਾ ਨਾਮ ਸਤਨਾਮ ਸਿੰਘ, ਮੈਂ ਸਾਬਕਾ ਪੰਚ ਹਾਂ ਜੀ।
ਜੀ।
ਅਸੀਂ ਸਾਰੇ ਨਗਰ ਨਿਵਾਸੀਆਂ ਵੱਲੋਂ ਇਹ ਬੇਨਤੀ ਕਰਦੇ ਹਾਂ, ਜੋ ਪਿੱਪਲ ਹੈ ਸੁੱਕਾ ਹੋਇਆ, ਇਹਦਾ ਕਿਸੇ ਵੇਲੇ ਵੀ ਟੁੱਟ ਕੇ ਇਹ ਸਕੂਲ ਦੇ ਵਿੱਚ ਆ, ਉਹਦਾ ਕਿਸੇ ਵੀ ਕੋਈ ਖਤਰਾ, ਟੁੱਟ ਕੇ ਕਿਸੇ ਨਿ- ਨਿਆਣੇ ਸੱਟ ਲੱਗ ਸਕਦੀ ਆ। ਸਾਡੀ ਬੇਨਤੀ ਇਹ ਹੈ ਕਿ ਇਸ ਨੂੰ ਕਟਾਇਆ ਜਾਵੇ ਤਾਂ ਕਿ ਸਾਰੇ ਪੰਚਾਇਤ ਨੂੰ ਵੀ ਲਿਖ ਕੇ ਦੇ ਕੇ, ਮਾਸਟਰਾਂ ਵੱਲੋਂ ਲਿਖ ਕੇ ਦੇ ਦੇ ਚੁੱਕੇ ਆ, ਪਰ ਉਹ ਪੰਚਾਇਤ ਨੇ ਉਹਨਾਂ ਦਾ ਕਹਿਣਾ ਕੋਈ ਨਹੀਂ ਮੰਨਿਆ।
ਪੰਚਾਇਤ ਨੂੰ ਕਈ ਵਾਰ ਕਿਹਾ।
ਸੋ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇਸ ਪਿੱਪਲ ਨੂੰ ਵਢਾਇਆ ਜਾਵੇ।
ਜਿਹੜਾ ਪਿੱਪਲ ਆ, ਪੰਚ ਸਾਹਿਬ, ਕਿੰਨੇ ਕੁ ਸਾਲ ਪੁਰਾਣਾ ਅ, ਰੁੱਖ ਹੈਗਾ ਇਹ?
ਇਹ ਤਾਂ ਸਾਡੀ ਸੁਰਤ ਤੋਂ
ਅੰਦਾਜ਼ਾ
ਡੇਢ ਡੇਢ ਸੌ ਡੇਢ ਸੌ ਸਾਲ ਪਹਿਲਾਂ।
ਪਹਿਲਾਂ ਦੀ ਗੱਲ ਹੈ ਜੀ, ਸੌ ਸੌ ਡੇਢ ਸੌ ਸਾਲ ਪਹਿਲਾਂ ਦਾ ਬਣਿਆ, ਹੁਣ ਸਾਰਾ ਸੁੱਕਿਆ ਹੈ ਜੀ। ਇਸ ਕਰਕੇ ਕਿਸੇ ਵੀ ਵੇਲੇ ਟੁੱਟ ਕੇ ਡਿੱਗ ਸਕਦਾ ਕਿ।
ਜਦੋਂ ਤੇਜ਼ ਝੱਖੜ ਚੱਲਦਾ ਜਾਂ ਹਨੇਰੀ ਆਉਂਦੀ, ਉਸ ਵੇਲੇ ਟੁੱਟਣ ਦਾ ਜ਼ਿਆਦਾ ਖਤਰਾ ਹੁੰਦਾ।
ਹਾਂਜੀ ਹਾਂਜੀ, ਉਹ ਟੁੱਟਣਾ ਬਹੁਤ ਖਤਰਾ ਜੀ।
ਆਪਾਂ ਕੋਈ ਪੰਚਾਇਤ ਨੂੰ ਦਿੱਤਾ ਕੋਈ ਲਿਖ ਕੇ ਆਪਣਾ ਕੋਈ?
ਅਸੀਂ ਨਹੀਂ, ਮਾਸਟਰ ਮਾਸਟਰਾਂ ਨੂੰ ਲਿਖਿਆ ਜੀ।
ਮਾਸਟਰ ਨੂੰ ਨਹੀਂ ਦਿੱਤਾ ਜੀ, ਮਾਸਟਰ ਨੂੰ।
ਅੱਛਾ ਜੀ।
ਹਾਂਜੀ।